ਜਿਸ ਉੱਤੇ ਮੈਂ ਕਹਿਰ ਕਮਾਵਾਂ, ਸਿਰ ਤੋਂ ਫੜ ਜ਼ਮੀਨ ਧਸਾਵਾਂ, ਨਾ ਕੋਈ ਪਤਾ ਨਿਸ਼ਾਨੀ ਲੱਗੇ, ਭਾਵੇਂ ਹਿਮਾਇਤ ਕਰਨ ਸਭੇ, ਮੇਰਾ ਡੋਬਿਆ ਮੁੜ ਨਹੀਂ ਤਰਦਾ। ਅਬਦੁਲ ਕਾਦਰ ਨਾਮ ਹੈ ਮੇਰਾ, ਮੈਂ ਮਹਿਬੂਬ ਇਲਾਹੀ ਦਾ। ਸੋ ਸਾਰੀ ਸੰਗਤ ਨੂੰ ਅਸਲਾਮ ਵਾਲੇਕੁਮ ਰਹਿਮਤੁল্ਲਾਹਿ ਵਬਰਕਾਤੁਹੂ। ਮੀਰਾ ਗੌਸ ਪਾਕ ਸਰਕਾਰ ਆਪਣੇ ਮੁਰੀਦਾਂ ਦੀ ਸਦਾ ਹਿਫਾਜ਼ਤ ਕਰਦੇ ਨੇ। ਇਹਨਾਂ ਦੇ ਮੁਰੀਦਾਂ ਵੱਲ ਵੀ ਕੋਈ ਬੁਰੀ ਨਜ਼ਰ ਨਾਲ ਝਾਕ ਤੱਕ ਨਹੀਂ ਸਕਦਾ। ਕਿਸੇ ਤਰ੍ਹਾਂ ਦੀ ਵੀ ਕੋਈ ਬੁਰੀ ਬਲਾ, ਬੁਰੀ ਅਮਾਤ ਤੱਕ ਵੀ ਇਹਨਾਂ ਦੇ ਮੁਰੀਦਾਂ ਤੇ ਕੋਈ ਅਸਰ ਨਹੀਂ ਕਰ ਸਕਦੀ, ਨਾ ਕੋਈ ਜਾਦੂ, ਨਾ ਟੋਨਾ। ਸਰਕਾਰ ਨੇ ਵਾਅਦਾ ਕੀਤਾ ਆਪਣੇ ਕਸੀਦੇ ਦੇ ਵਿੱਚ ਕਿ ਮੈਂ ਹਮੇਸ਼ਾ ਆਪਣੇ ਮੁਰੀਦਾਂ ਦੀ ਹਿਫਾਜ਼ਤ ਕਰਦਾ। ਜਿਹੜਾ ਵੀ ਉਹਨਾਂ ਨੂੰ ਬੁਰੀ ਨਜ਼ਰ ਨਾਲ ਜਾਂ ਉਹਨਾਂ ਦੇ ਕੋਈ ਦੁਸ਼ਮਣ ਹੈ, ਤਾਂ ਸਰਕਾਰ ਉਹਨਾਂ ਨਾਲ ਜੈਸਾ ਸਲੂਕ ਕਰਦੇ ਨੇ, ਉਹ ਕਸੀਦੇ ਦੇ ਵਿੱਚ ਜ਼ਾਹਿਰ ਹੋਇਆ। ਸੋ ਸਾਰੀ ਸੰਗਤ ਨੂੰ ਗਿਆਰਾਂ ਤਰੀਕ ਦੀ ਗਿਆਰ੍ਹਵੀਂ ਸ਼ਰੀਫ ਹੈ ਤੇ ਗਿਆਰ੍ਹਵੀਂ ਦਾ ਸੁਨੇਹਾ ਹੈ। ਸਭ ਨੇ ਆਪਣੇ ਘਰਾਂ ਦੇ ਵਿੱਚ ਨਿਆਜ਼ਾਂ ਬਣਾਉਣੀਆਂ ਨੇ ਤੇ ਸਰਕਾਰ ਨੂੰ ਦਰੂਦ ਸਲਾਮ ਪਾਕ ਭੇਜਣਾ ਹੈ ਤੇ ਸਭ ਨੇ ਆਪਣੇ ਘਰਾਂ ਦੇ ਵਿੱਚ ਫੈਜ਼ ਬਰਕਤ ਹਾਸਿਲ ਕਰਨੀ ਹੈ। ਸੋ ਸਾਰੀ ਸੰਗਤ ਨੇ ਨੂੰ ਅਸਲਾਮ ਵਾਲੇਕੁਮ ਰਹਿਮਤੁল্ਲਾਹਿ ਵਬਰਕਾਤੁਹੂ।